Pulling up black windows once you go down. You must be crazy if you
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆ ਗਏ ਇੱਕ ਨਵੀਂ ਵੀਡੀਓ ਲੈ ਕੇ ਹੋਰ, ਜਿਹਦੇ ਵਿੱਚ ਦੁਨੀਆ ਦਾ ਸਭ ਤੋਂ ਸਸਤਾ ਸਮਾਰਟਫੋਨ, ਇਹਦੀ ਕਰਦੇ ਹਾਂ ਅਨਬਾਕਸਿੰਗ, ਦਿਖਾਉਣੇ ਆ ਤੁਹਾਨੂੰ ਵੀ ਕੀ ਨਿਕਲਦਾ ਇਹਦੇ ਵਿੱਚੋਂ। ਤੇ ਖੋਲ ਤਾਂ ਮੈਂ ਪਹਿਲੇ ਲਿਆ ਸੀ ਇਹਨੂੰ ਮਾੜਾ ਜਿਹਾ ਚੈੱਕ ਕਰਨ ਵਾਸਤੇ। ਤੇ ਅੰਦਰੋਂ ਜਿਹੜਾ ਇਹਦਾ ਬਾਕਸ ਆ, ਆਹ ਤਾਂ ਵੈਸੇ ਇਹਦਾ ਕਵਰ ਮੈਨੂੰ ਦਿੱਤਾ ਇਹਨਾਂ ਨੇ ਲੱਗਦਾ ਨਾਲ। ਇਹਦਾ ਜਿਹੜਾ ਬਾਕਸ ਆ ਕੁਝ ਇਸ ਤਰੀਕੇ ਦਾ ਜਿੱਦਾਂ ਆਈਫੋਨ ਨੂੰ ਕਾਪੀ ਕੀਤਾ ਇਹਨਾਂ ਨੇ। ਕਰੋ ਚੈੱਕ। ਇੱਕ ਇਹਦਾ ਨਿਕਲਿਆ ਵਿੱਚੋਂ ਮੋਬਾਈਲ, ਇਹਦੇ ਵਿੱਚ ਗਿਆ ਮੋਬਾਈਲ ਫੋਨ, ਨਾਲ ਉਹਨਾਂ ਨੇ ਆਪਾਂ ਨੂੰ ਦਿੱਤਾ ਹੈੱਡਫੋਨ। ਸੇਮ ਉਹਨਾਂ ਦੀ ਕਾਪੀ ਆ ਆਪਣੇ ਵਾਲਿਆਂ ਦੀ, ਐਪਲ ਵਾਲਿਆਂ ਦੀ, ਐਪਲ ਏਅਰਪੋਡਸ। ਇਹਨੂੰ ਵਿਖਾਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਇਹ ਕੀ ਚੀਜ਼ ਕਰਦੇ ਆ। ਮੇਨ ਮਕਸਦ ਹੈਗਾ ਆਪਣਾ ਜਿਹੜਾ ਦੁਨੀਆ ਦਾ ਸਭ ਤੋਂ ਸਸਤਾ, ਇਹਦੇ ਇਹਦਾ ਪ੍ਰਾਈਸ ਹੈਗਾ ਪੰਜਾਹ ਡਾਲਰ, ਆਸਟ੍ਰੇਲੀਅਨ ਪੰਜਾਹ ਡਾਲਰ। ਚਲੋ ਇਹਨੂੰ ਕਰਦੇ ਹਾਂ ਔਨ ਕਰਕੇ ਦੇਖਦੇ ਹਾਂ। ਇਹਦੇ ਮਗਰ ਸਟਿੱਕਰ ਲੱਗਾ ਜਿਹੜਾ, ਇਹ ਪਤਾ ਨਹੀਂ ਕਾਹਦੇ ਵਾਸਤੇ, ਨਕਲੀ ਸਟਿੱਕਰ। ਇਹਨੂੰ ਔਨ ਕਰਦੇ ਹਾਂ।
You must be crazy if you think that I'ma slow down. Don't wanna hear it talking shit, fuck the drama. You keep it coming,
ਇਹ ਕੁਝ ਇਸ ਤਰੀਕੇ ਦਾ ਮੋਬਾਈਲ ਹੈ, R U I U Innovation Empowering English Australia, start,
So don't even try, when the bullets fly, I'm the last one to die.
Connect to network. ਮਤਲਬ ਮੇਨ ਮਕਸਦ ਇਹ ਸੀ ਵੀ ਦੁਨੀਆ ਦੇ ਸਭ ਸਸਤੇ ਤੋਂ ਸਸਤੇ ਫੋਨ ਵੀ ਮਿਲਦੇ ਨੇ, Android phone, connect to mobile network. ਬਾਕੀ ਇਹਦੀ ਸੈਟਿੰਗ ਸ਼ੂਟਿੰਗ ਕਰਕੇ ਆਪਾਂ ਚਲਾ ਕੇ ਦੇਖਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਇਹਦੇ ਨਾਲ ਕੋਈ ਐਕਸਪੈਰੀਮੈਂਟ ਕਰਾਂਗੇ। ਜ਼ਰੂਰ ਵੀਡੀਓ ਦੇਖਿਓ। ਆ ਜਿਹੜੀ ਅਗਲੀ ਵੀਡੀਓ ਵੀ ਆਊਗੀ ਅਗਲੇ ਹਫਤੇ, ਉਹਦੇ ਵਿੱਚ ਇਹਦੇ ਨਾਲ ਕਰਾਂਗੇ ਆਪਾਂ ਐਕਸਪੈਰੀਮੈਂਟ। ਚਲੋ।